ਸਤਿ ਸ਼੍ਰੀ ਅਕਾਲ ਦੋਸਤੋ, ਅ, ਮੇਰੇ ਨਾਲ ਹੈ ਗੁਰਸੇਵਕ ਸਿੰਘ ਬਾਂਦਰ, ਅ, ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਸਰਬਜੀਤ ਸਿੰਘ ਸੋਨੀ ਤੇ ਅੰਮ੍ਰਿਤਪਾਲ ਸੰਧੂ। ਅ, ਅਸੀਂ ਅੱਜ ਜਿਹੜੀ ਅ, ਵੀਡੀਓ ਬਣਾਈ ਆ, ਇਹ ਜਿਹੜੀ ਅਸੀਂ ਇਸ ਵੇਲੇ ਛੋ- ਛੋਟੀ ਜਿਹੀ ਕਲਿੱਪ ਰਿਕਾਰਡ ਕਰ ਰਹੇ ਆ। ਇੱਥੇ ਅਸੀਂ ਅ, ਸਾਡੇ ਪਿੰਡ ਦੀ ਜਿਹੜੀ ਅ, ਦਾਣਾ ਮੰਡੀ ਆ, ਉਹਦੇ ਵਿੱਚ ਇੱਕ ਅ, ਬੋਹੜ ਦਾ ਦਰਖਤ ਲਾਇਆ।
ਦਾਣਾ ਮੰਡੀ।
ਅਸੀਂ ਵੀਡੀਓ ਦੇ ਵਿੱਚ ਸਭ ਤੋਂ ਸਸਤਾ ਏਸੀ ਅਸੀਂ ਵੀਡੀਓ ਬਣਾਈ ਆ, ਉਹਦੇ ਵਿੱਚ ਉਸ ਦਰਖਤ ਦਾ ਅ, ਭੂਮਿਕਾ ਸੀ, ਰੋਲ ਸੀਗਾ ਦਰਖਤ ਦਾ ਵੀ। ਤਾਂ ਫਿਰ ਅਸੀਂ ਉਹਨੂੰ ਐਦਾਂ ਜਾਇਆ ਨਹੀਂ ਜਾਣ ਦੇਣਾ ਚਾਹੁੰਦੇ ਸੀ। ਤਾਂ ਸਾਡੇ ਅ, ਜਿਹੜੇ ਪਿੰਡ ਦੇ ਵਿੱਚ ਜਿਹੜੇ ਅ, ਵਾਤਾਵਰਨ ਪ੍ਰੇਮੀ ਆ ਜਾਂ ਸਾਨੂੰ ਪਤਾ ਹੈ ਉਹ ਉਹ ਇਸ ਗੱਲ ਦੀ ਸੰਭਾਲ ਕਰ ਸਕਦੇ ਆ। ਫਿਰ ਅਸੀਂ ਉਹਨਾਂ ਦੇ ਸਪੁਰਦ ਕਰ ਦਿੱਤਾ ਤੇ ਅ, ਉਹਨਾਂ ਨੇ ਅਡਾਪਟ ਕਰ ਲਿਆ। ਹੁਣ ਅੱਗੇ ਉਹ ਰੱਖਿਆ ਕਰਨਗੇ, ਅਸੀਂ ਵੀ ਇਹਦੇ 'ਚ ਕੋਸ਼ਿਸ਼ ਕਰਦੇ ਰਵਾਂਗੇ। ਅ, ਮਾਸਟਰ ਅ, ਸਰਬਜੀਤ ਸਿੰਘ ਸੋਨੀ, ਹਾਂਜੀ ਬੋਲਿਓ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਜੀ ਤੁਹਾਡਾ, ਤੁਹਾਡੀ ਟੀਮ ਦਾ ਪੂਰਾ ਪੂਰਾ ਜਿਹੜਾ ਅਸੀਂ ਰਿਣੀ ਰਵਾਂਗੇ, ਜਿਨ੍ਹਾਂ ਨੇ ਤੁਸੀਂ ਵਾਤਾਵਰਨ ਦੀ ਸੰਭਾਲ ਬਾਰੇ ਜਾਂ ਹੋਰ ਕੋਈ ਵੀ ਆਪਣੇ ਸਮਾਜ ਦੇ ਜਿਹੜੇ ਆ ਮਾੜੀਆਂ ਲਾਮਤਾਂ ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਦੇ ਹੋ ਟਾਈਮ ਟਾਈਮ 'ਤੇ ਕੋਈ ਨਾ ਕੋਈ ਵੀਡੀਓ ਬਣਾ ਕੇ। ਅਤੇ ਚਲੋ ਹਾਸੇ ਠੱਠੇ ਵਾਲੀਆਂ ਵੀ ਕਈ ਵਾਰ ਹੋ ਜਾਂਦੀਆਂ ਅਤੇ ਪਰ ਜਿਹੜਾ ਸੁਨੇਹਾ ਹੁੰਦਾ ਹਾਸੇ ਠੱਠੇ ਦੇ ਵਿੱਚ ਵੀ ਉਹ ਤੁਸੀਂ ਬਹੁਤ ਵੱਡਾ ਦਿੰਦੇ ਆ। ਪਹਿਲੀ ਗੱਲ ਤਾਂ ਵਧਾਈ ਦੇ ਪਾਤਰ ਹੋ ਤੁਸੀਂ। ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਵੀ ਵੀਡੀਓ ਬਣਾਉਣਾ ਜਾਂ ਕਿਵੇਂ ਕਿਵੇਂ ਰੀਲਾਂ ਤਾਂ ਆਮ ਹੀ ਵੇਖਦੇ ਹਾਂ ਆਪਾਂ ਜੀ, ਨਿੱਕੀਆਂ ਮੋਟੀਆਂ ਰੀਲਾਂ, ਕੋਈ ਕੋਈ ਨੱਚੀ ਜਾਂਦਾ, ਕੋਈ ਕੀ ਕਰੀ ਜਾਂਦਾ, ਕੋਈ ਕਿਵੇਂ ਆ, ਚਲੋ ਆਪਦਾ ਆਪਦਾ ਟੈਲੈਂਟ ਹੈ।
ਹੂੰ ਹੂੰ।
ਪਰ ਸਮਾਜ ਨੂੰ ਸੇਧ ਦੇਣ ਵਾਲੀਆਂ ਜਿਹੜੀਆਂ ਰੀਲਾਂ ਨਾ ਉਹ ਬਹੁਤ ਘੱਟ ਬਣਦੀਆਂ, ਵੀਡੀਓ ਬਹੁਤ ਘੱਟ ਬਣਦੀਆਂ।
ਹੂੰ।
ਅਤੇ ਬਹੁਤ ਵਧੀਆ। ਤੁਸੀਂ ਜਦੋਂ ਪੁੱਛਿਆ ਮੈਨੂੰ ਵੀ ਚਾਅ ਚੜ੍ਹ ਗਿਆ, ਮੈਂ ਕਿਹਾ ਚਲੋ ਐਤਕੀਂ ਕਾਫੀ ਚਿਰ ਹੋ ਗਿਆ ਸੀ ਦਰਖਤ ਕਿ ਉਹ ਪਿਛਲੇ ਸਾਲ ਲਾਏ ਸੀ, ਉਹ ਤੋਂ ਬਾਅਦ ਨਰੇਗਾ ਵਾਲੇ ਲਾਉਣ ਲੱਗ ਪਏ, ਅਤੇ ਐਤਕੀਂ ਦਰਖਤ ਜੇ ਮੱਚੇ ਵੇਖ ਕੇ ਚਿੱਤ ਜਿਹਾ ਔਖਾ ਹੋਇਆ।
ਹੂੰ ਹੂੰ
ਅਤੇ ਪਰ ਜਦੋਂ ਤੁਸੀਂ ਕਿਹਾ ਵੀ ਐਂ ਕਰਕੇ ਤੇ ਬੋਹੜ ਦਾ ਦਰਖਤ ਲਿਆਂਦਾ ਸੀ, ਅਤੇ ਨਹੀਂ ਤਾਂ ਆਮ ਆਪਾਂ ਵੇਖਿਆ ਵੀ ਜਦੋਂ ਆਪਾਂ ਕੋਈ ਵੀਡੀਓ ਵਗੈਰਾ ਬਣਾਉਂਦੇ ਹਾਂ ਜਾਂ ਕੋਈ ਕੰਮ ਵਾਸਤੇ ਆਪਾਂ ਵਰਤਦੇ, ਉਦੋਂ ਮੁੜ ਕੇ ਉਹ ਨਾਲੀਆਂ 'ਤੇ ਪਏ ਸੁੱਕ ਜਾਂਦੇ ਆ।
ਹੂੰ
ਆਪਾਂ ਨਾਲੀ ਦੇ ਵਿੱਚ ਵੀ ਨਹੀਂ ਰੱਖਦੇ ਵੀ ਉੱਥੋਂ ਪਾਣੀ ਲੈ ਲੂਗਾ।
ਹੂੰ
ਖਾਸ ਕਰਕੇ ਜਦੋਂ ਪੰਜ ਸੌ ਪੰਜਾਹ ਸਾਲਾ ਸੀ ਗੁਰੂ ਨਾਨਕ ਦੇਵ ਜੀ ਦਾ, ਉਦੋਂ ਸਾਡੇ ਨਾਲ ਹੋਈ ਹੈ ਇਹ।
ਹੂੰ ਹੂੰ
ਅਸੀਂ ਉੱਥੋਂ ਲੈਣ ਗਏ ਸੀ ਨਰਸਰੀ ਚੋਂ ਪੌਦੇ, ਉੱਥੇ ਸਰਕਾਰੀ ਨਰਸਰੀ ਚੋਂ ਕਹਿੰਦੇ ਨਾ ਅੰਧੇ ਵਾਹ ਲੱਦੀ ਜਾਣ, ਟੋਕਰਾ ਭਰਿਆ ਕਰਨ, ਠਾਹ ਦੇ ਵਿੱਚ ਠੋਕਿਆ ਕਰਨ ਟਰਾਲੀ ਦੇ, ਉਹ ਅੱਧੇ ਕੁ ਤਾਂ ਉੱਥੇ ਟੁੱਟ ਗਏ।
ਠੀਕ ਹੈ ਜੀ।
ਇਹਨੂੰ ਮੈਂ ਕਿਹਾ ਯਾਰ ਤੁਸੀਂ ਘੱਟ ਲੈ ਜਾਓ ਜਿੰਨੇ ਕੁ ਲਾਉਣੇ।
ਹੂੰ
ਉਹਨਾਂ ਨੇ ਫਿਰ ਕੀ ਕੀਤਾ, ਜਿਵੇਂ ਜਿਵੇਂ ਮੰਨ ਲਾ ਗਿਆਰਾਂ ਜਣੇ ਸੀ ਕਿਸੇ ਦੇ, ਕੋਈ ਦਸ ਜਣੇ ਸੀਗੇ ਮੈਂਬਰ ਪੰਚਾਇਤ ਦੇ, ਉਹਨਾਂ ਨੇ ਨਾ ਭਾਈ ਵਿਚਾਰਿਆਂ ਨੂੰ ਚੁਕਾ ਤੇ ਵੀ ਪੰਜਾਹ ਤੂੰ ਲੈ ਜਾ, ਪੰਜਾਹ ਤੂੰ ਲੈ ਜਾ, ਦਸ ਤੂੰ ਲੈ ਜਾ।
ਹੂੰ ਹੂੰ ਹੂੰ
ਉਹਨਾਂ ਜਿਨ੍ਹਾਂ ਦੇ ਇੱਕ ਅੱਧਾ ਘਰ ਮੇਰੇ ਵਰਗਾ ਸੀਗਾ ਕੱਚਾ ਕੁੱਚਾ, ਉਹਨਾਂ ਨੇ ਲਾ ਲਿਆ, ਤੇ ਦੂਜਿਆਂ ਦੇ ਸਾਰਿਆਂ ਦੇ ਪਏ ਨਾ ਕੰਧਾਂ ਦੇ ਕੌਲਿਆਂ ਦੇ ਨਾਲ ਹੀ ਸੁੱਕ ਗਏ।
ਹੂੰ ਹੂੰ ਗਲਤ ਗੱਲ ਆ।
ਬਹੁਤ ਬਰਬਾਦੀ ਹੋਈ ਉੱਥੇ, ਦੁੱਖ ਹੋਇਆ। ਤੇ ਅੱਜ ਮੈਨੂੰ ਖੁਸ਼ੀ ਹੋਈ ਵੀ ਤੁਸੀਂ ਵੇਖੋ ਇੱਕ ਹੀ ਦਰਖਤ ਦਰਖਤ ਸੀ, ਨਾਲੇ ਬਾਹਲੇ ਨਹੀਂ ਸੀ, ਇੱਕ ਹੀ ਦਰਖਤ ਸੀ, ਤੇ ਉਹਨੂੰ ਵੀ ਤੁਸੀਂ ਇੰਨਾ ਸੰਭਾਲ ਕੇ ਲਿਆਂਦਾ, ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਹੂੰ ਹੂੰ ਹੂੰ
ਤੇ ਜਿੰਨੀ ਕੁ ਜੋਗਾ ਹੋਏ ਅਸੀਂ ਪਾਣੀ ਪੂਣੀ ਪਾ ਕੇ ਬਾਈ ਇਹਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰਾਂਗੇ, ਤੇ ਤੁਸੀਂ ਵੀ ਬਾਈ ਬਣ ਕੇ ਚਲਾਇਓ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਬਹੁਤ ਧੰਨਵਾਦ, ਧੰਨਵਾਦ।
ਅੰਮ੍ਰਿਤਪਾਲ ਸੰਧੂ ਜੀ, ਦੋ ਸ਼ਬਦ।
ਹਾਂਜੀ, ਇਹ ਸਾਡੇ ਮਾਸਟਰ ਜੀ ਜੋ ਵਾਤਾਵਰਨ ਪ੍ਰੇਮੀ ਵੀ ਹੈ, ਪਿੰਡ 'ਚ ਹੋਰ ਜੋ ਸੁਧਾਰ ਵਾਲੀਆਂ ਗੱਲਾਂ ਉਹਨਾਂ 'ਚ ਅੱਗੇ ਆ ਕੇ ਕੰਮ ਕਰਦੇ ਆ, ਅਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਨਾਲ ਸਹਿਯੋਗ ਦਿੱਤਾ, ਅਤੇ ਅਸੀਂ ਆਪਣੀ ਟੀਮ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਅੱਗੇ ਤੋਂ ਵੀ ਸਾਡੇ ਨਾਲ ਇਸ ਤਰ੍ਹਾਂ ਦੀਆਂ ਮੂਵਮੈਂਟਾਂ ਦੇ ਵਿੱਚ ਹਿੱਸੇ ਲੈਂਦੇ ਰਹਿਣਗੇ।
ਹੂੰ
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਮੰਨ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸਹੀ ਆ, ਇਹ ਦਰਖਤ ਆਪਾਂ ਨੂੰ ਲਾਉਣੇ ਚਾਹੀਦੇ ਵੱਧ ਤੋਂ ਵੱਧ। ਅਸੀਂ ਵੀ ਪਿੰਡ ਬਹੁਤ ਦਰਖਤ ਲਾਉਣੇ ਆ, ਲੰਬ ਵਾਲੀ ਸੜਕ ਤੇ ਸਾਰੇ ਦਰਖਤ ਅਸੀਂ ਲਾ ਕੇ ਸਾਂਭੇ ਵੀ ਆ। ਤੇ ਮਾਸਟਰ ਜੀ ਦੀ ਗੱਲ ਤੋਂ ਯਾਦ ਆ ਗਿਆ, ਤੇ ਜਿਹੜਾ ਘਰੇ ਲਿਜਾ ਕੇ ਵੀ ਸਹੀ ਗੱਲ ਆ, ਅਸੀਂ ਕਿਰਾਂ ਲਿਆਏ ਸੀ ਟਰਾਲੀ ਭਰ ਕੇ, ਅਸੀਂ ਪਿੰਡ 'ਚ ਵੰਡੇ ਸੀ। ਇਹ ਕਿ ਘਰ ਪੰਦਰਾਂ ਪੰਦਰਾਂ ਦਰਖਤ ਲੈ ਗਏ ਤੇ ਉਹ ਜਵਾਕ ਲੈ ਜਾਂਦੇ। ਇੱਕ ਇੱਕ ਘਰੇ ਮੈਂ ਕੰਮ ਕਰਨ ਗਿਆ, ਉਹਨਾਂ ਦੇ ਘਰੇ ਘੱਟੋ ਘੱਟ ਮੈਂ ਗਿਣੇ ਗਿਆਰਾਂ ਦਰਖਤ ਪਏ ਸੁੱਕੇ, ਨਾਲ ਟਾਹਲੀ ਦੇ ਰੱਖ ਕੇ ਨਾ ਇਹ ਉਵੇਂ ਸੁੱਕੇ ਪਏ।
ਹੂੰ
ਇਹ ਜਿੰਨੇ ਕੁ ਬਾਈ ਜੇ ਲੱਗਦੇ ਉਨੇ ਕੁ ਲਿਜਾਇਆ ਕਰੋ, ਇਹਨਾਂ ਦੀ ਬਰਬਾਦੀ ਨਾ ਕਰੋ।
ਹੂੰ।
ਤੇ ਧੰਨਵਾਦ ਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਅ, ਤੁਸੀਂ ਸਾਡੀ ਇਸ ਵੀਡੀਓ ਨੂੰ ਦੇਖਿਆ। ਅ, ਕੋਸ਼ਿਸ਼ ਕਰਦੇ ਰਿਹਾ ਕਰੋ, ਸਾਰੇ ਬੰਦੇ ਅ, ਦਰਖਤ ਲਾਇਆ ਕਰੋ। ਅ, ਬਹੁਤ ਗੱਲਾਂ ਹੋ ਗਈਆਂ ਵੈਸੇ, ਪਰ ਦਰਖਤ ਜ਼ਰੂਰ ਜ਼ਰੂਰ ਲਾਇਆ ਕਰੋ। ਇਹਦਾ ਬਹੁਤ ਸਾਡੀ ਜੀਵਨ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਵਪੂਰਨ ਚੀਜ਼ ਹੈ, ਹੈ ਨਾ? ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।